Hello guys, hello guys.
अरे कहना क्या चाहते हो? वाह क्या सीन है, वाह क्या सीन है।
ਚਲੋ ਬਹੁਤ ਹੋ ਗਿਆ, ਹੈਪੀ ਬਰਥਡੇ ਹੋ ਗਿਆ, ਰਕਸ਼ਾ ਬੰਧਨ ਹੋ ਗਿਆ ਜੀ।
कौन है ये लोग, कहां से आते हैं ये?
ਨਾ ਜੇ ਭੂਆ ਚੱਜ ਦੀ ਹੋਵੇ ਫਿਰ ਲੜਾਈ ਨਹੀਂ ਪੈਂਦੀ ਹੈਗੀ।
क्या क्या बोला तूने? नहीं पहले क्या बोला? चल।
ਹਾਂ ਨਹਿਰ ਦੇ ਕੋਲੇ ਭਾਈ ਉੱਥੇ ਪਾਰਟੀ ਹੋ ਜੂਗੀ ਅੱਜ।
रुको जरा, सबर करो।
ਆਨੰਦ ਸਾਡਾ ਰੱਖੜੀਆਂ ਪਸੰਦ ਕਰਦਾ ਹੋਇਆ।
ਫੋਟੋਗ੍ਰਾਫਰ ਸਾਹਿਬ
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ। ਰੱਖੜੀਆਂ ਦਾ ਤਿਆਰ।
ਆ ਅੰਬਰ ਇਹ ਖਾਈ ਅੰਬਰ ਮੂੰਹ ਖਾਈ ਵੀ ਕਦੀ ਛੋਟੀ ਹੋ ਜਾਂਦੀ ਕਦੀ ਵੱਡੀ ਹੋ ਜਾਂਦੀ ਏ, ਹੈਨਾ? ਆ ਐਂਜਲ ਛੋਟੀ ਆ ਵੱਡੀ।
ਤੂੰ ਕੀ ਬੋਲ ਰਹੀ ਹੈ? ਚੁੱਪ।
ਮੈਂ ਗੱਡੀ ਵੀ ਆ ਗਈ ਆਪਣੀ। ਕਿਹੜੀ ਗੱਡੀ? ਆਪਣੀ। ਜੋ ਜ਼ਿਆਦਾ ਓਵਰ ਹੋ ਜਾਂਦਾ ਵਿਚਾਰਾ ਹਿੱਲ ਜਾਂਦਾ,
ਹਿੱਲ ਜਾਂਦਾ ਫੋਨ ਵੀ।
ਜੱਸ ਪਹਿਲਾਂ ਤੇ ਟੀ-ਸ਼ਰਟ ਵੇਖ ਕੇ ਬੰਦਾ ਡਰ ਜੇ। ਆਹ ਕੀ ਬਣਾਇਆ ਈ ਉੱਤੇ?
पढ़ाई लिखाई में ध्यान लगाओ, IAS बनो और देश को
ਸੰਭਾਲੋ। ਉਧਰ ਵੇ ਪੈਸੇ ਗਿਣਨ ਲੱਗੀ। ਉਹ ਖੋਲੋ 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 ਪੈਸੇ, ਖੋਲੋ ਪੈਸੇ।
पैसा ही पैसा होगा।
ਇੱਧਰ ਦੇਖਿਓ ਜੀ, ਆਨੰਦ ਸਿੰਘ। ਚਲੋ ਬਹੁਤ ਹੋ ਗਿਆ, ਹੈਪੀ ਬਰਥਡੇ ਹੋ ਗਿਆ, ਰਕਸ਼ਾ ਬੰਧਨ ਹੋ ਗਿਆ ਜੀ।
ਰੱਖੀ ਬੰਧਨ ਹੋ ਗਿਆ।
ਹੈਪੀ ਰਕਸ਼ਾ ਬੰਧਨ।
ਚੱਲ ਲਿਆ ਮੈਂ ਤਾਂ ਡੈਡੀ ਨੂੰ ਬੰਨਣਾ ਤੇ ਪਾ ਨੂੰ ਲੈ ਲਓ ਭਾਈ ਆਹ ਸੀ ਡਿਸਪੋਜ਼ਲ ਇੱਥੇ ਇੱਕ ਜਗ੍ਹਾ ਪਾ ਡਿਸਪੋਜ਼ਲ।
ਲਾਡੀ ਨੂੰ ਉੱਥੇ ਬਿਠਾ।
ਲਾਡੀ ਚੰਗਾ ਭਲਾ ਬੈਠਾ ਬੈਠਾ ਥੁੱਕ ਕੇ ਤੁਰ ਗਿਆ। ਚੱਲ ਮੈਂ ਤਾਂ
ਜੰਗ ਸਟੂਡੀਓ, ਨਾਭਾ ਰੋਡ, ਭਾਦਸੋਂ। ਸਾਰੀਆਂ ਉੱਥੇ ਹੱਥ ਲਾ। ਇੱਧਰ ਦੇਖਿਓ ਜੀ।
ਚੌਕੜੀ ਮਾਰ ਪੁੱਤਰ, ਉਰੇ ਮੇਰੇ ਕੋਲ ਉਰੇ।
ਸਾਡੀਆਂ ਦੇ ਫੋਟੋ ਬਣੀਆਂ ਹੋਣਗੀਆਂ। ਉਹ ਕੱਪ ਐਂਬਲੀ ਪਾ ਕੇ ਆ ਦੇਖੋ ਜੈ ਬਾਬੇ।
ਆਨੰਦ ਸਿੰਘ ਪਰਾਂਠੀ ਮੜਾ ਜਾ।
ਮੈਨੂੰ ਤਾਂ ਬੰਨਣੀ ਨਹੀਂ ਸੀ, ਮੈਨੂੰ ਤਾਂ
ਹੋ ਗਿਆ ਹੋ ਗਿਆ, ਬਹੁਤ ਵਧੀਆ ਆ ਰਹੀਆਂ ਨੇ ਫੋਟੋਆਂ, ਟੈਨਸ਼ਨ ਨਾ ਲਓ। ਉਹਨਾਂ ਵਾਂਗੂ ਆਏ।
Hello guys.
ਲੜਾਈਆਂ ਤੇ ਭਾਈ
ਲੜਾਈਆਂ ਤੇ ਐਂ ਹੀ ਹੁੰਦੀਆਂ ਨੇ, ਆਪਣੇ ਚ ਹੁੰਦੀਆਂ ਨੇ ਨਾ ਵੀ।
ਭੂਆ ਭਤੀਜਾ ਲੜ ਪਏ।
ਆਪਣੇ ਵੀ ਹੁੰਦੀਆਂ ਨੇ ਲੜਾਈਆਂ।
ਨਾ ਜੇ ਭੂਆ ਚੱਜ ਦੀ ਹੋਵੇ ਫਿਰ ਲੜਾਈ ਨਹੀਂ ਪੈਂਦੀ ਹੈਗੀ।
ਮੇਰੇ ਹੱਥ 'ਚ ਕੋਈ ਵੀ ਧਾਗੇ ਵਾਲੀ ਨਹੀਂ ਹੈਗੀ।
ਇੱਕ ਤਾਂ ਨਾ
ਆਈਆਂ ਬੜੀਆਂ ਵਧੀਆ ਨੇ ਐਤਕੀ। ਐਤਕੀ ਬਹੁਤ ਸੋਹਣੀਆਂ ਆਈਆਂ ਨੇ ਕੁੜੀਆਂ। ਹਾਂ।
ਇਹਨੇ
ਹੁਣ ਬੱਚਿਆਂ ਦੀ ਥੋੜਾ ਜਿਹਾ ਇਹਨਾਂ ਨੂੰ ਚੇਂਜ ਕਰਤਾ।
ਭੈਣਾਂ ਭੈਣਾਂ ਆਪਣੇ ਆਪ ਨੂੰ ਰੱਖੜੀਆਂ ਬੰਨ੍ਹਣੀਆਂ।
समझ रहे हो? समझ रहे हो आप? समझ रहे हो ना?
ਸਾਡੇ ਕੱਪ
ਲਾਡੀ ਨੂੰ ਬੰਨਤੀ।
ਫੋਟੋ ਹੋ ਗਈ ਨਾ
ਆਪਣੇ ਗਿਫਟ ਹੈ। ਮੈਨੂੰ ਵੀ ਆਲੇ ਤੋਂ ਪਾੜ ਕੇ ਦੇਖਿਆ
ਲਿਆ ਇੱਧਰ ਹੈਗੀ।
ਬੰਨ ਪਹਿਲਾਂ।
ਇੱਥੇ ਆ ਜਾ, ਚੱਲ ਮੈਂ ਇੱਧਰ ਤੂੰ ਆ ਇੱਥੇ ਜਾ।
ਹਾਂ, ਮੈਂ ਉਹ ਤਾਂ ਸ਼ੁਰੂ
ਖੋਲ।
ਇਹ ਕੀ ਖੋਲਣਾ ਹੈਗਾ?
चीटिंग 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 करता है तू।
ਆਪ ਮੈਂ ਤਾਂ ਨਿਊ ਕਿੱਥੇ ਲਿਖਿਆ?
ਲਾਤੀ ਮੈਂ ਦੁਬਾਰੇ ਲਾ ਕੇ।
ਹਾਂਜੀ। ਥੋੜੀ ਕੱਟ ਕਰ ਲਓ, ਲੰਬੀ ਦਾ ਬਣਾ ਲਿਓ, ਇੱਕ ਵਾਰ ਕੱਟ ਲਓ।
ਬੰਦ ਕਰਕੇ ਲਾਤੀ ਹੁਣ।
ਖੋਲੀ ਆਏ ਮੇਰੇ ਕੱਪ ਆਨੰਦ ਨੂੰ ਵੀ ਮਿਲਿਆ। ਆ ਦੇਖੋ, ਮੈਂ ਤੇ ਰੋਜ਼ ਸ਼ਰਬਤ ਪਾਣੀ ਪੀਂਦਾ। ਮੈਂ ਤਾਂ ਰੋਜ਼ ਸ਼ਰਬਤ ਪਾਣੀ ਪੀਂਦਾ। ਮੈਂ ਤਾਂ
ਤੂੰ ਤਾਂ ਡੱਬੇ 'ਚ ਪਾ ਕੇ ਲੈ ਕੇ
ए रहा नहीं जाता।
ਸਾਡਾ ਨਵਾਂ ਪਲੇਅਰ ਆਨੰਦ ਸਿੰਘ।
ਅੱਜ ਰੈੱਡ ਜ਼ਿਆਦਾ ਨਹੀਂ, ਫਿਰ ਰੈੱਡ ਹੋ ਗਿਆ ਨਾ।
ਪੰਜ ਜਣੇ।
ਪੰਜ ਜਣੇ ਰੈੱਡ ਹੈ।
Red black, red black.
ਪੰਜ ਜਣੇ।
ਇਹ ਉੱਠ ਖੜ ਤੂੰ ਹੁਣ, ਦੇਖੀ ਉੱਠੀ ਤੂੰ ਇੱਧਰ ਆ ਜਾ।
अच्छा, हमको सिखा रिया है।
ਆਨੰਦ ਸਿੰਘ ਉਹਨਾਂ ਨੂੰ।
ਮੈਂ ਤਾਂ ਰੋਜ਼ ਸ਼ਰਬਤ ਪਾਣੀ ਪੀਂਦਾ।
ਨੀਂਦ ਪੂਰੀ ਕਰ ਉਹਨੂੰ ਕੋਈ ਪਤਾ
ਇੱਥੇ ਆ ਜਾ ਮੇਰੇ ਕੋਲ।
ਮੇਰਾ ਕੱਪ ਮੈਂ ਮੰਮਾ ਤੋਂ ਲੈ ਕੇ ਆਇਆ। ਓਏ ਓ ਜਲਦੀ ਬਣੀ।
ਇਹ ਦੇਖੀ, ਉਹ ਨਹੀਂ, ਚੱਲ ਫਿਰ ਕੇ ਮਾੜਾ ਜਿਹਾ ਗਗਨ ਦੁਬਾਰੇ ਹੱਥ ਲਾਈ।
ਆ ਇਹਨੂੰ ਮਾੜਾ ਜਿਹਾ ਫੜੀ।
ਪਰਾਂ ਹੋ ਗਏ, ਪਰਾਂ ਹੋ ਗਿਆ, ਪਰਾਂ ਹੋ।
ਮੇਰੇ ਕੱਪ ਤੈਨੂੰ ਵੀ ਮਿਲਿਆ ਨਾ।
ਚਲੋ ਜੀ, ਹੋ ਗਿਆ।
ਸਾਰੇ।
ਮਿੱਠੇ ਦੀ ਝਾਤੀ ਪੈ ਰਹੀ ਆ ਉਧਰ।
रुको जरा, सबर करो।
ਮਿੱਠੇ ਨੂੰ ਦੇਖਿਆ ਜਾ ਰਿਹਾ ਟੇਸਟ ਕਰਕੇ।
ए रहा नहीं जाता।
ਧੰਨਵਾਦ।
ਮੈਂ ਆਪਣੇ ਵਿਆਹ ਵਾਲੇ ਦਿਨ ਆਸੇ ਦੁੱਧ ਪੀਊਂਗਾ।
हम करें तो करें क्या, बोले तो बोले क्या।
नहीं, झूठ बोल रहा है।
ਉਹ ਕੋਈ ਜ਼ਿਆਦੇ ਨਹੀਂ ਹੈਗੇ, ਦੋ ਨੇ।
सबर करो, बोला धक्का मुक्की नहीं करने।
ये मजाक हो रहा है, एक सेकंड यार, मजाक हो रहा है।
ਪਾਰਟੀ ਕਰਦੀ, ਟੈਨਸ਼ਨ ਨਾ ਲੈ ਤੂੰ। ਪਾਰਟੀ ਤੇਰੇ ਕਨੀ ਅੱਜ, ਗਗਨ ਕਨੀ ਪਾਰਟੀ ਆਪਾਂ।
कैसा लगा मेरा मजाक?
ਹਾਂ, ਨਹਿਰ ਦੇ ਕੋਲੇ ਭਾਈ, ਉੱਥੇ ਪਾਰਟੀ ਹੋ ਜੂਗੀ ਅੱਜ। ਆਨੰਦ ਸਾਡਾ ਰੱਖੜੀਆਂ ਪਸੰਦ ਕਰਦਾ ਹੋਇਆ।
ਇਹ ਮਾਮੂ ਦੀ ਮੰਮਾ ਕਿੱਥੇ ਤੇਰੀ? ਕਲਰਫੁੱਲ ਤੇ ਨਾਨਾ ਜੀ ਦੀ ਉਹ ਸ਼ੁਰੂ ਹੋ ਜਾਂਦਾ ਰੱਖੜੀਆਂ ਕੱਢਦਾ ਹੀ ਹੈ ਨਾ। ਬਣਾ ਲਈ ਆਪਨੇ ਆਪਣੇ ਸੇਮ ਸੇਮ
ਸੇਮ ਸੇਮ
ਸੇਮ same.
ਕੁੜੀਆਂ ਵਾਲੀ ਮਿਲੀ ਹੁੰਦੀ ਹੈ, ਮੁੰਡਿਆਂ ਵਾਲੀ।
ਉਹ ਇੱਥੇ ਪਈ ਹੈ ਲੱਗਦਾ ਬਾਹਰ ਟੀਵੀ ਕੋਲ, ਮੈਂ ਦੇਖੀ ਸੀ।
ਲਾਇਆ। ਫੋਟੋਗ੍ਰਾਫਰ ਵਿਚਾਰਾ ਵਿੱਚ ਆਇਆ ਹੀ ਨਹੀਂ, ਮੈਂ ਲੈ ਆਉਣੀ ਆ।
ਦੇ ਵਰਗਾ ਛੋਨਾ ਛੋਨਾ।
ਫੋਟੋਗ੍ਰਾਫਰ ਸਾਹਿਬ।
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ। ਰੱਖੜੀਆਂ ਦਾ ਤਿਆਰ।
ਮੌਸਮ ਵਧੀਆ ਬਣ ਗਿਆ, ਠੰਡਾ ਆ। ਇੱਧਰ ਇਹਨਾਂ ਨੂੰ ਗਿਫਟਾਂ ਦੀ ਪਈ ਪਈ ਏ ਵੀ ਛੇਤੀ ਛੇਤੀ ਅਸੀਂ ਖੋਲ ਲਈਏ।
ਦੇਖੋ। ਮੈਂ ਰੋਜ਼ ਸ਼ਰਬਤ ਪਾਣੀ ਪੀਊਂਗਾ।
ਅੱਛਾ।
ਢੱਕਣ ਵੀ ਹੈ।
ਇਹ ਕੀ ਸਾਰਿਆਂ ਦੇ ਆਏ ਨੇ? ਅੱਛਾ।
ਢੱਕਣ ਵੀ ਹੈ, ਦੇਖੋ, ਆਨੰਦ ਨੂੰ ਵੀ ਮਿਲਿਆ, ਅੰਜਲ ਨੂੰ ਵੀ, ਉਹਦੇ ਨੂੰ ਵੀ। ਆ ਬੈਠੀ ਅੰਬਰ।
ਆ ਅੰਬਰ, ਇਹ ਖਾਈ ਅੰਬਰ ਮੂੰਹ
ਅੰਬਰ ਵੀ, ਅੰਬਰ ਦੀ ਮੰਮਾ ਵੀ, ਦੋਨੋਂ ਰੋਲ ਨਿਭਾ ਰਹੇ ਨੇ ਫਿਲਹਾਲ।
ਇਹ ਅੰਬਰ ਕਦੀ ਛੋਟੀ ਹੋ ਜਾਂਦੀ, ਕਦੀ ਵੱਡੀ ਹੋ ਜਾਂਦੀ ਏ, ਹੈਨਾ?
ਅੰਬਰ, ਮੈਂ ਪਿੱਤੂ ਸੀ। ਅੰਬਰ ਦਾ ਮਾਮਾ, ਅੰਬਰ ਤਾਂ ਪਿੱਛੇ ਬੈਠੀ ਹੈ ਤੁਹਾਡੇ।
ਹਾਂ, ਬੈਠੀ ਏ ਅੰਬਰ। ਅੰਬਰ ਮੂੰਹ ਵੱਟ ਕੇ ਸੁੱਤੀ ਪਈ ਏ। ਆ ਐਂਜਲ ਛੋਟੀ ਆ, ਵੱਡੀ ਆ, ਵੱਡੀ ਐਂਜਲ। ਮੈਂ ਗੱਡੀ ਵੀ ਆ ਗਈ ਆਪਣੀ।
ਕਿਹੜੀ ਗੱਡੀ?
ਆਪਣੀ।
ਮੈਨੂੰ ਕਿ ਨਵੀਂ
ਨਵੀਂ ਨਵੀਂ। ਹਾਂਜੀ, ਆ ਗਿਆ, ਬਾਹਰ ਬੈਠਾ ਹੈ।
ਠੀਕ ਹੋ ਕੇ ਬਣ ਕੇ ਆਈਏ।
ਹੋਰ ਭਿੱਜਿਆ ਪਿਆ। ਇਹ ਠੰਡੀ ਕਰਕੇ ਦੇਣੀ ਟੀਨਾ ਨੂੰ, ਮੈਂ ਕਰ ਦਿੰਨੀ ਆ। ਤੂੰ ਆ ਬਣਾ ਲੈ, ਤੂੰ ਵੀਡੀਓ ਬਣਾ, ਮੈਂ ਕਰ ਦਿੰਨੀ।
ਗੁਲਾਬ ਦੀ ਗੱਡੀ? ਨਾ ਨਾ, ਵਰਨਾ।
ਠੀਕ ਕਰਨੀ ਲੱਗੀ।
ਖਾਓ ਪੀਓ।
ਓਏ, ਹੁਣ ਉੱਤੇ ਨਾ ਚੜਿਓ ਤੁਸੀਂ ਦੋਨੇ। ਇਹ ਬਹੁਤ ਨੰਗੇ ਪੈਰੀ ਮਾਂ ਉੱਤੇ ਗੰਦੇ ਕਰ ਕਰ ਪੈਰ ਆ ਗਏ ਦੋਵੇਂ ਜਣੇ।
ਇੱਥੇ ਹੀ ਬਹਿ ਜਾਓ ਸੋਹਣੇ।
चाय पी लो, चाय।
पीते हैं।
ਪੀ ਕੇ।
ਆ ਤੇਰਾ ਫੋਨ ਐਉਂ ਕਾਹਤੋਂ ਕਰਦਾ ਏ?
ਹਾਂ, ਕੀ ਹੋ ਗਿਆ?
ਤੁਹਾਡੇ ਵਾਲੇ ਚ ਹਿੱਲਣ ਲੱਗ ਗਿਆ।
ਉਹ ਪਤਾ ਕੀ ਹੈ, ਮੈਮਰੀ ਇਹਦੀ ਫੁੱਲ ਹੋਈ ਪਈ ਹੈ।
ਅੱਛਾ।
ਉਹ ਫਿਰ ਜੋ ਜ਼ਿਆਦਾ ਓਵਰ ਹੋ ਜਾਂਦਾ ਵਿਚਾਰਾ ਹਿੱਲ ਜਾਂਦਾ।
ਹਿੱਲ ਜਾਂਦਾ ਫੋਨ ਵੀ।
ਸਿੱਧੀ ਹੋ ਜਾ ਟੀਨਾ ਇੱਧਰ।
ਹਾਂਜੀ ਗਾਇਜ਼, ਹੁਣ ਅਸੀਂ ਆ ਗਏ ਹਾਂ ਹਰਮਨ ਹੁਣਾਂ ਵੱਲ ਤੇ ਚਾਚਾ ਜੀ ਨੂੰ ਰੱਖੜੀ ਬੰਨਣ ਲੱਗੀਆਂ ਨੇ ਟੀਨਾ ਤੇ ਗਗਨ। ਜਿਵੇਂ ਕਿ ਤੁਹਾਨੂੰ ਪਤਾ ਕੁੜੀਆਂ ਸਿਰਫ ਦੋ ਹੀ ਰਹਿ ਗਈਆਂ ਨੇ ਤੇ ਬਾਕੀ ਸਭ ਬਾਹਰ ਨੇ, ਬਾਹਰ ਉੱਡ ਪੁੱਡ ਗਈਆਂ ਨੇ। ਤੇ ਚਾਚਾ ਜੀ ਵੀ ਇਕੱਲੇ ਨੇ ਇੱਥੇ। ਇਕੱਲੇ ਵੇਖ ਕੇ ਬੜਾ ਮਨ ਇੱਕ ਵਾਰੀ ਹੈ ਨਾ ਖਰਾਬ ਤੇ ਹੁੰਦਾ ਹੀ ਏ ਵੀ ਕਿੱਥੇ ਆਪਣਾ ਇੰਨਾ ਪਰਿਵਾਰ ਹੁੰਦਾ ਤੇ ਕਿੱਥੇ ਆਪਾਂ ਇਕੱਲੇ ਜਿਹੇ ਬੈਠੇ ਹੋਈਏ। ਅੱਗੇ ਪਿੱਛੇ ਇੰਨਾ ਜ਼ਿਆਦਾ ਫੀਲ ਨਹੀਂ ਹੁੰਦਾ, ਤਿਉਹਾਰ ਦੇ ਟਾਈਮ ਤੇ ਜ਼ਿਆਦਾ ਫੀਲ ਹੁੰਦਾ। ਪਰ ਕੀ ਕਰ ਸਕਦੇ ਹਾਂ, ਮਜਬੂਰੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਆਪਾਂ ਨੂੰ ਘਰ ਛੱਡਣੇ ਪੈਂਦੇ ਨੇ ਜੇ ਆਪਾਂ ਕੁਛ ਕਰਨਾ ਹੈ। ਬਾਕੀ ਦਿਲ ਤੇ ਕਿਸੇ ਦਾ ਨਹੀਂ ਕਰਦਾ।
ਚੱਲ ਐਂਜਲ, ਲੈ ਆਈ ਨਾ ਕਿਤੇ ਭੁੱਲ ਤੇ ਨਹੀਂ ਗਈ, ਇਹਦਾ ਪਤਾ ਇਹੋ ਜਿਹੀ ਹੋਈ ਏ।
ਬਲੈਕ ਦਾ ਆਪਾਂ ਦੋਨੋਂ ਸੇਮ ਸੇਮ ਰੱਖਾਂਗੇ, ਵਾਈਟ ਵਾਲਾ। ਉਹ ਲੀਡਰ ਹੈ ਤੇ ਬਹੁਤ ਉਹਦਾ ਆਏ ਕਿ ਦੋ ਤਿੰਨ ਬਰਾਊਨ।
ਗਗਨ ਵੀ ਬੰਦ ਹੈ, ਪਿਛਲੀ ਵਾਰ ਵੀ ਗਗਨ ਵੀ ਨਹੀਂ ਬੰਨੀ ਆ ਗਈ।
ਚੁੰਨੀ ਕਿੱਥੇ ਸੁੱਟ ਗਈ ਐਂਜਲ?
ਮਿਲਾਪ ਨੋ।
ਯਾਰ, ਤੁਸੀਂ ਉਹਨਾਂ ਦੀ ਫੋਟੋ ਖਿੱਚੋ, ਸਾਡੀ ਕੋ ਖਿੱਚੀ ਆ।
ਦੇ ਦੋ। ਦੇ ਦੋ, ਐਵੇਂ ਨਹੀਂ ਕਰੀਦਾ ਪੁੱਤਰ।
ਉਹ ਦੇ ਦਿੰਦੇ।
ਉਹ ਕਹਿੰਦਾ ਮੈਂ ਵੀ ਖਵਾਵਾਂਗਾ, ਮੈਂ ਕਿ ਵਿੱਚ ਰਹਿ ਜਾ।
ਕਿਹੜਾ ਚਾਹੀਦਾ? ਆ ਚਾਹੀਦਾ, ਆ ਚਾਹੀਦਾ, ਕਿਹੜਾ ਚਾਹੀਦਾ? ਤੁਹਾਨੂੰ ਕਿਹੜਾ ਖਵਾਈਏ?
ਚਾ ਫੋਟੋ ਕਰਾਓ ਦਾਦਾ ਜੀ ਨਾਲ ਫਿਰ। ਚਾ ਫੋਟੋ ਖਿਚਾਓ, ਚਲੋ। ਇੱਕ ਜਣਾ ਉੱਧਰ ਹੋ ਜਾਓ, ਇੱਕ ਜਣਾ ਉੱਧਰ ਹੋ ਜਾਓ। ਉਹਦੇ ਤੋਂ ਉੱਧਰ ਹੋ ਜਾ ਉੱਧਰ।
ਨਾ ਜੀ, ਇੱਧਰ ਵੇਖੋ, ਫੋਟੋ ਖਿਚਾਓ ਪਹਿਲਾਂ, ਪਹਿਲਾਂ ਫੋਟੋ ਫੇਰ ਲੈ ਲਿਓ।
ਪਹਿਲਾਂ ਫੋਟੋ ਕਰਾਈਏ।
ਚਲੋ ਫੋਟੋ ਖਿਚਾਓ, ਫੇਰ ਲੈ ਲਿਓ। ਇੱਧਰ ਵੇਖੋ।
ਵੈਰੀ ਗੁੱਡ। ਐਂਜਲ, ਤੂੰ ਵੀ ਬਹਿ ਜਾ ਨਾਲ ਮਲਾਪ ਦੇ। ਚੱਲ।
ਨੰਦ, ਨੰਦ, ਉੱਪਰ ਦੇਖੋ ਇੱਧਰ ਮੰਮਾ ਵੱਲ।
ਚਲੋ ਮਲਾਪ ਟੀਨਾ ਨੂੰ ਕੱਢ ਕੇ ਫੜਾ ਦੇ, ਕੋਈ ਦਿੰਦੇ ਨੇ।
ਚਾਹ ਬਣਾ ਲਓ ਹੁਣ।
ਹੁਣੇ ਪੀ ਕੇ ਆਏ ਆ ਚਾਚਾ ਜੀ।
ਹਲੇ ਹੁਣ
ਬੂਟ ਪਾ ਕੇ ਨਹੀਂ ਰੱਖੜੀ ਬਣਾਈ ਦੀ।
ਹਾਂ, ਸੁੱਚਮ ਤਾਂ ਹੁੰਦੀ ਹੈ ਪਤਾ।
ਉਹ ਤੇ ਖਾ ਵੀ ਲਿਆ ਸਾਰਾ ਕੁਝ।
ਨਹੀਂ ਚਲੋ, ਉਹ ਤੇ ਕੋਈ ਗੱਲ ਨਹੀਂ, ਮਤਲਬ ਆ ਜਿਹੜੀ
ਇਹਨੂੰ ਚੁੱਕਣੀ ਆ।
ਬੱਲੇ ਬੱਲੇ ਬੱਲੇ, ਪਹਿਲਾਂ ਜੱਸ, ਪਹਿਲਾਂ ਤੇਰੀ ਟੀ-ਸ਼ਰਟ ਵੇਖ ਕੇ ਬੰਦਾ ਡਰ ਜੇ। ਆਹ ਕੀ ਬਣਾਇਆ ਈ ਉੱਤੇ ਟੀ-ਸ਼ਰਟ ਦੇ ਉੱਤੇ? ਇਹ ਕਿਹਦਾ ਮੂੰਹ ਏ? ਹੈ ਪਹਿਲਾਂ ਹਰਮਨ ਪਾਉਂਦਾ ਹੁੰਦਾ ਸੀ ਸ਼ੇਰਾਂ ਜੀਆਂ ਵਾਲੀਆਂ ਨਾ, ਬੜੀਆਂ। ਉੱਥੇ ਪਤਾ ਨਹੀਂ ਹੁਣ ਕਿਵੇਂ ਦੀਆਂ ਪਾਉਂਦਾ।
ਖੋਲਿਆ ਵੀ ਨਹੀਂ ਉਦੋਂ ਦਾ।
ਤੁਸੀਂ ਖਾ ਲੈਣੇ ਸੀ, ਫਿਰ ਕੀ ਸੀ, ਰੱਖੜੀ ਤੇ ਐ ਹੈਗੇ ਨੇ।
ਕੋਈ ਨਾ, ਮੈਂ ਹੋਰ ਲੈ ਆਉਂਦੀ। ਐਡੀ ਨੀ ਭੈਣ ਮਾੜੀ ਤੇਰੀ।
ਆਨੰਦ ਲੱਗਾ ਪਿਆ ਹੈ ਦਾਦੀ ਨਾਲ ਲੜਾਈਆਂ ਕਰਨ। ਆਨੰਦ, ਸਾਈਡ ਤੇ ਹੋਈ ਪੁੱਤਰ, ਫੋਟੋ ਨਹੀਂ ਆਣੀ ਪੁੱਤੂ ਭੂਈ ਦੀ, ਚਾਚੂ ਦੀ।
ਮੈਂ ਕੱਟ ਕੇ ਜਾਊਂ ਤੇ
ਚਲੋ ਚੱਲ ਹੁਣ ਫੜ ਗਗਨ, ਗਗਨ।
ਉੱਥੇ ਹੋ ਜਾ, ਦਾਦੀ ਕੋਲ ਆ ਜਾਓਗੇ। ਉਰੇ ਆ ਐਂਜਲ, ਆ ਜਾ ਤੂੰ ਵੀ।
ਠੀਕ ਆ।
ਪਤਾ ਨਹੀਂ ਹੁਣ ਤੈਨੂੰ ਪਸੰਦ ਆਏਗੀ ਕਿ ਨਹੀਂ, ਮੇਰੇ ਵੱਲ ਤਾਂ ਓਕੇ।
ਬਹਿ ਕੇ ਖਾ। ਇਹ ਤੂੰ ਚਾਚੂ ਦਾ ਡੱਬਾ ਵੀ ਨਹੀਂ ਲਿਆਈ ਨੀ।
ਇਹਦਾ ਵੇਖ ਲੈ, ਏਡਾ ਵੀ ਇਹੋ ਜਿਹੇ ਕੰਮ ਨੇ।
ਦੁਬਾਰਾ ਜਾ ਕੇ ਲੈ ਕੇ ਆਈ ਆ।
ਜਾ ਭੱਜ ਜਾ, ਡੱਬਾ ਚੁੱਕ ਲਿਆ।
ਕਿਹੜਾ ਲੱਗ ਰਹੀ ਆ? ਜਾ ਭੱਜ, ਡੱਬਾ ਲਿਆ। ਲੈ ਕੇ ਡਬਲ ਰੱਖੜੀ ਬਣੀ, ਇਸ ਲਈ ਡਬਲ ਪੈਸੇ।
ਕਰੀ ਇੱਧਰ ਨੂੰ ਮਾੜਾ ਜਿਹਾ ਹੱਥ, ਵਿਖਾਈ ਰੱਖੜੀ।
ਐ ਕਰਦੇ ਕਿ ਸ਼ਕਲ ਕਾ ਬੂਮ ਬੂਮ।
ਸਿੱਧੇ ਕਰ।
ਆਈਫੋਨ ਦੀ ਘੜੀ ਦੇ ਨਾਲ ਵਿੱਚ ਫੋਟੋ ਲੱਗੀ ਇਹਦੀ।
ਕੋਈ ਨਹੀਂ, ਡਿਲੀਟ ਮਾਰ ਦਾਂਗੇ ਨਾਲ ਵਿੱਚ। ਤੁਸੀਂ ਐਂ ਕਰੋ, ਜਾਂ ਕੁਰਸੀਆਂ ਇੱਧਰ ਉੱਧਰ ਲਾ ਲਓ ਹਨਾ ਨਾਲ।
ਲੈ ਕੇ ਇੱਕੋ ਵਰਗੇ ਲੈ ਲਿਓ ਨਾ, ਇੱਕ ਦਿਨ ਸਲਾਹ ਕਰ ਲਿਓ।
ਲੈ ਦਿਓ, ਲੈ ਦੇ ਸੋ ਇੱਕੋ ਵਰਗੇ।
ਲੈ ਦਾਂਗੇ, ਲੈ ਦਾਂਗੇ, ਕੋਈ ਚੱਕਰ ਨਹੀਂ।
ਨੰਦ, ਇੱਧਰ ਆ।
ਕਿਹੜੇ ਪਲੇ?
ਮੈਂ ਹੁਣ ਕੀ ਕਰਾਂ ਹੁਣ ਤੂੰ?
ਕੁਛ ਨਹੀਂ, ਜਦੋਂ ਅਗਲੀ ਵਾਰੀ ਆਏਗੀ ਤੈਨੂੰ ਸਮਝਾ ਦਾਂਗੇ। ਲਈ ਸਾਲ ਪਿਆ, ਤੂੰ ਨੀ ਟੈਨਸ਼ਨ ਨਾ ਲੈ।
ਪੂਰਾ ਪਿਆ।
ਆਹੋ।
ਨਵਨੀਤ ਲੈ ਖਾ ਲਿਆ, ਇਹਨੇ ਨਹੀਂ ਖਾਦਾ।
ਆਉਂਦੀ ਆਂਦੀ ਰੱਖੜੀ
ਆਨੰਦ ਕਾਕਾ, ਆਨੰਦ ਕਾਕਾ ਕੀ ਕਰ ਰਿਹਾ ਹੈ? ਆ ਕਾਕਾ ਦੇ ਸੌਂ ਸੌਂ ਕੇ ਕੱਢ ਦੇਣ ਲੱਗਾ ਸਾਰਾ।
ਹੋਰ ਮੈਂ ਬਾਹਰ ਹੀ ਜਾਨੀ ਆ।
ਦਾਦਾ ਜੀ ਨੂੰ ਨਹੀਂ ਬੰਨਣੀ? ਕਹਿੰਦੀ ਹੁਣ ਕੀ ਰਹਿ ਗਿਆ? ਚਾਚੂ ਨੂੰ ਫੜਾ ਪਹਿਲਾਂ ਡੱਬਾ।
ਦਾਦਾ ਜੀ ਮੇਰੇ ਅਰੇ
ਅਰੇ ਵਿਆਹ ਵੀ ਹੋ ਗਿਆ, ਦਿਮਾਗ ਵੀ ਨਹੀਂ ਖਰਾਬ ਹੋ ਚੱਲੇ।
ਆਪਣ ਦਿੱਤਾ ਅੰਬਰ ਐਂਜਲ ਨੂੰ, ਭਾਬੀ ਦੇ ਨਾਲ ਆਪਣੇ ਦਿੱਤਾ ਅੰਬਰ।
ਅੰਬਰ ਨੂੰ।
ਕਨਫਿਊਜ਼ ਹੋ ਗਈ।
ਟੀਨਾ ਨੇ ਆਹ ਇਹਨੂੰ ਦਿੱਤਾ।
ਫਿਰ ਟੋਕਰੀਆਂ ਟੁਕਰੀਆਂ ਨਹੀਂ ਲਈਆਂ ਐਤਕੀ, ਕੋਈ ਫਾਇਦਾ ਨਹੀਂ। ਹਾਂ।
ਮਾਮੀ ਜੀ, ਕਿੰਨੇ ਵੱਜ ਗਏ?
ਪਤਾ ਕੀ, ਬੱਚੇ ਖਾਂਦੇ ਹੈ ਨਹੀਂ, ਖਰਾਬ ਕਰੀ ਜਾਂਦੇ ਨੇ ਉਂਝ ਹੀ।
ਮੈਂ ਕਿਹਾ ਉਹਨਾਂ ਨੇ ਕਹਿਣਾ ਗਗਨ ਕੋਈ ਟੋਕਰੀ ਦੇ ਲੈ, ਸਾਰਾ ਦਿਨ ਖਾਈ ਜਾਂਦੇ।
ਹਾਂ। ਇਹ ਚੱਲ ਕੰਮ ਆਉਂਦੀ ਚੀਜ਼ ਕੋਈ।
ਸਕਾਈ ਬਲੂ ਕਲਰ ਦਾ ਲੈ ਲਈ ਸੀ, ਮੈਂ ਕਿਹਾ ਜੇ ਸੋਚ ਰੱਖਣੀ
ਹਾਂ।
ਮਾਮੀ ਜੀ।
ਠੀਕ ਹੈ, ਵਧੀਆ। ਅੰਬਰ ਦਾ ਸੋਹਣਾ, ਵਧੀਆ ਲੱਗਿਆ ਤੈਨੂੰ? ਆਨੰਦ ਦਾ ਵਧੀਆ ਲੱਗਿਆ ਨਹੀਂ?
ਯੈਸ, ਬਹੁਤ ਅੱਛਾ।
ਬਹੁਤ ਅੱਛਾ। ਆ ਜਾਓ, ਆ ਜਾਓ। ਉਹ ਵੇਖੀ ਉਧਰ ਵੇ, ਪੈਸੇ ਗਿਣਨ ਲੱਗੀ। ਉਹ ਖੋਲੋ, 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 ਖੋਲੋ ਪੈਸੇ, ਖੋਲੋ ਪੈਸੇ, ਖੋਲੋ ਇਹਦੇ ਕੋਲੋਂ। ਗਿਣਨ ਲੱਗੀ ਪਈ ਇਹ ਪੈਸੇ। ਦਾਦਾ ਜੀ ਨੂੰ ਦੇ। ਨਹੀਂ ਲੈਣ ਵਾਰੀ ਤੁਹਾਡੇ ਕੋਲੋਂ ਹੈ, ਇਕੱਠੇ ਹੁਣ ਆਪਣੇ ਕਰੀ ਜਾਂਦੀ ਹੈ। ਹੈਂ?
ਇਸ ਅਗਸਤ ਵਾਲੇ ਮਹੀਨੇ ਦੀ ਫੁੱਟਬਾਲ ਦੀ ਫੀਸ।
ਪੱਕਾ ਰਿਕਾਰਡ ਹੋ ਰਿਹਾ, ਆਪਣੀ ਗੱਲ ਤੇ ਰਹੀ ਹੁਣ।
1000। ਹਾਂ, ਰਿਕਾਰਡ ਹੋ ਗਿਆ।
ਕਹਿੰਦੀ ਹੈ ਫੀਸ ਮੈਂ ਹੀ ਭਰਨੀ ਹੈ ਹੁਣ, ਯਾਦ ਰੱਖਿਓ, ਦਿਓ ਨਾ ਹੁਣ।
ਆਹ ਮਹੀਨੇ ਦੀ ਫੁੱਟਬਾਲ ਦੀ ਫੀਸ ਭਰ। 3100।
ਠੀਕ ਹੈ, 3100 ਦਾ ਸ਼ਗਨ ਪੈ ਗਿਆ ਇਹਨੂੰ।
ਸ਼ਗਨ ਪੈ ਗਿਆ।
ਚੱਲ ਹੋ ਗਈਆਂ ਵਿਹਲੀਆਂ ਹੁਣ।
ਗਰਮੀ।